ਦੇਖੋ, ਮੈਂ ਸਮਝਦਾ ਕਿ ਜੋ ਅੱਜ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜੋ ਵੀ ਪੰਜਾਬ ਦੇ ਵਿੱਚ ਨਵੀਂ ਭਰਤੀ ਹੋਏਗੀ, ਉਹ ਸੈਂਟਰਲ ਪੇ ਸਕੇਲ ਦੇ ਮੁਤਾਬਿਕ ਹੋਏਗੀ, ਜਿਹੜਾ ਕਿ ਪੈਂਤੀ ਚਾਲੀ ਪਰਸੈਂਟ ਦੇ ਕਰੀਬ ਪੰਜਾਬ ਦੇ ਸਕੇਲਸ ਨਾਲੋਂ ਘੱਟ ਹੈ। ਇਹ ਬਹੁਤ ਹੀ ਅਨਫੋਰਚੂਨੇਟ ਫੈਸਲਾ ਹੈ, ਬਹੁਤ ਮੰਦਭਾਗਾ ਫੈਸਲਾ ਹੈ, ਕਿਉਂਕਿ ਮੁਲਾਜ਼ਮ ਜਿਹੜੇ ਹੁੰਦੇ ਨੇ ਉਹ ਅਹ, ਕਿਸੇ ਵੀ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਇੱਕ ਬਹੁਤ ਇੰਪੋਰਟੈਂਟ ਅੰਗ ਹੁੰਦੇ ਨੇ, ਜਿਹਦੀ ਵਜ੍ਹਾ ਅਹ, ਜਿਸ ਤੋਂ ਬਿਨਾਂ ਕੋਈ ਵੀ ਸਰਕਾਰ ਜਾਂ ਪ੍ਰਦੇਸ਼ ਹੈ ਜਿਹੜਾ ਉਹ ਨਹੀਂ ਚੱਲ ਸਕਦਾ ਹੈਗਾ। ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਮੁਲਾਜ਼ਮ ਨੇ ਜਿਹੜੇ ਉਹ ਪੱਕੇ ਹੋਣ ਦੇ ਲਈ, ਉਹ ਆਪਣੇ ਤਨਖਾਹਾਂ ਦੇ ਲਈ, ਉਹ ਆਪਣੇ ਭੱਤਿਆਂ ਦੇ ਲਈ ਉਹ ਦਫ਼ਤਰਾਂ ਦੇ ਵਿੱਚ ਘੱਟ ਤੇ ਉਹਨਾਂ ਨੂੰ ਮਜਬੂਰਨ ਵਸ ਉਹਨਾਂ ਨੂੰ ਪ੍ਰਦਰਸ਼ਨਾਂ ਦੇ ਉੱਪਰ, ਧਰਨਿਆਂ ਦੇ ਉੱਪਰ ਰਹਿਣਾ ਪੈਂਦਾ ਹੈ, ਜਿਸ ਤੋਂ ਅ, ਇਸ ਸਰਕਾਰ ਦੇ ਮਾੜੇ ਨੈਗੇਟਿਵ ਐਟੀਟਿਊਡ ਦਾ ਜਿਹੜਾ ਉਹ ਆਪਾਂ ਨੂੰ ਭਲੀ ਭਾਂਤੀ ਪਤਾ ਲੱਗ ਜਾਂਦਾ। ਸਮਝ ਇਹ ਨਹੀਂ ਆਉਂਦੀ ਹੈਗੀ ਕਿ ਜਦੋਂ ਪੰਜਾਬ ਸਰਕਾਰ ਇਹ ਤਰਕ ਦਿੰਦੀ ਹੈ ਕਿ ਵਿੱਤੀ ਬੋਝ ਅੱਜ ਦੀ ਅ, ਸਮੇਂ ਦੇ ਵਿੱਚ ਘਟਾਉਣ ਦੀ ਲੋੜ ਹੈ, ਮੰਨਦੇ ਹਾਂ ਕਿ ਵਿੱਤੀ ਬੋਝ ਘਟਾਉਣ ਦੀ ਲੋੜ ਹੈ, ਪਰ ਜੇ ਪੰਜਾਬ ਸਰਕਾਰ ਕੋਲੇ ਸਾਢੇ ਸੱਤ ਸੌ ਕਰੋੜ ਰੁਪਇਆ ਸ਼ਰਾਬ ਮਾਫੀਆ ਨੂੰ ਅ, ਛੱਡਣ ਦੇ ਲਈ ਹੈਗਾ, ਢਾਈ ਸੌ ਕਰੋੜ ਰੁਪਇਆ ਰੇਤ ਮਾਫੀਆ ਨੂੰ ਛੱਡਣ ਦੇ ਲਈ ਹੈਗਾ ਕਰੋਨਾ ਦੇ ਦਿਨਾਂ ਦੇ ਵਿੱਚ, ਤੇ ਜਦੋਂ ਅ, ਉਹਨਾਂ ਦਿਨਾਂ ਦੇ ਵਿੱਚ ਮੁਲਾਜ਼ਮਾਂ ਦਾ ਗਲ ਘੁੱਟਣਾ ਕਿਸੇ ਵੀ ਪੱਖੋਂ ਜਾਇਜ਼ ਨਹੀਂ ਹੈ। ਆਮ ਆਦਮੀ ਪਾਰਟੀ ਇਹਦਾ ਪੁਰਜ਼ੋਰ ਵਿਰੋਧ ਕਰਦੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਜਾਂ ਹੋਰ ਲੋੜਵੰਦਾਂ ਦੇ ਗਲੇ ਘੋਟਣ ਦੀ ਬਜਾਏ, ਜਿਹੜਾ ਅਸੀਂ ਲੰਮੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਕਿ ਜਿਹੜੇ ਪੰਜ ਛੇ ਮਾਫੀਆਜ਼ ਪੰਜਾਬ ਦੇ ਵਿੱਚ ਤੁਹਾਡੀ ਸਰਪ੍ਰਸਤੀ ਹੇਠ ਚੱਲ ਰਹੇ ਨੇ, ਚਾਹੇ ਉਹ ਬਿਜਲੀ ਮਾਫੀਆ ਹੋਵੇ, ਸ਼ਰਾਬ ਮਾਫੀਆ ਹੋਵੇ, ਰੇਤ ਮਾਫੀਆ ਹੋਵੇ, ਟਰਾਂਸਪੋਰਟ ਮਾਫੀਆ ਹੋਵੇ ਤੇ ਜਿਹੜੀ ਜਨਰਲ ਕਰਪਸ਼ਨ ਚੱਲ ਰਹੀ ਹੈ, ਇਸ ਨੂੰ ਕੰਟਰੋਲ ਕਰ ਲਓ। ਪੰਜਾਬ ਦੇ ਖਜ਼ਾਨੇ ਦੇ ਵਿੱਚ ਐਡੀਸ਼ਨਲ ਪੱਚੀ ਤੀਹ ਹਜ਼ਾਰ ਕਰੋੜ ਹੈ ਜਿਹੜਾ ਉਹ ਆ ਸਕਦਾ ਹੈ, ਪਰ ਕਿਉਂਕਿ ਉਹ ਚਹੇਤੇ ਨੇ ਜਿਹੜੇ ਤੁਹਾਡੀਆਂ ਖੱਬੇ ਸੱਜੀਆਂ ਬਾਹਾਂ ਨੇ ਜਾਂ ਨੇੜਲੇ ਨੇ, ਇਸ ਕਰਕੇ ਤੁਸੀਂ ਉਹਦੇ ਉੱਪਰ ਕੰਟਰੋਲ ਨਹੀਂ ਕਰਦੇ ਹੈਗੇ। ਉਸ ਇਵਜ਼ ਦੇ ਵਿੱਚ, ਉਸ ਆੜ ਦੇ ਵਿੱਚ ਮੁਲਾਜ਼ਮਾਂ ਦਾ ਗਲਾ ਘੋਟਣਾ ਮੈਂ ਸਮਝਦਾ ਕਿ ਬਿਲਕੁਲ ਇਲੌਜੀਕਲ ਹੈ, ਇਰਰੈਸ਼ਨਲ ਹੈ, ਨਿੰਦਣਯੋਗ ਹੈ ਤੇ ਆਮ ਆਦਮੀ ਪਾਰਟੀ ਇਹਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੀ ਹੈ।